ਹਾਂਜੀ ਬਾਪੂ ਜੀ, ਇਹ ਕਿਹੜਾ ਪਿੰਡ ਆ ਜੀ?
ਇਹ ਪੜਾਣਾ।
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 ਠੀਕ ਹੈ, ਤੇ ਇਹ ਜ਼ੀਰੋ ਲਾਈਨ ਇੱਥੋਂ ਸ਼ੁਰੂ ਹੋ ਜਾਂਦੀ ਹੈ?
ਜ਼ੀਰੋ ਲਾਈਨ ਇੱਥੋਂ ਚਾਲੂ ਹੋ ਜਾਂਦੀ ਆ ਤੇ ਉਹ ਪਈ ਆ ਜਿਹੜੀ ਬੁਰਜੀ, ਉਹ ਸਾਂਝੇ ਥਾਂ ਤੇ ਆ। ਉਹ ਅੱਧਾ ਅੱਧੇ ਆਉਂਦੀ ਲੰਘਦੇ ਉਹਨਾਂ ਦੇ ਬੰਦੇ ਤੇ ਆਪਣੇ ਲੰਘਦੇ ਨੇ।
ਅੱਛਾ, ਉਹਨਾਂ ਦੇ ਬੰਦੇ ਇਧਰੋਂ ਲੰਘਦੇ ਆ?
ਨਾ ਨਾ, ਇਧਰੋਂ ਨਹੀਂ।
ਹਾਂਜੀ।
ਉਹਨਾਂ ਆਪਣੇ ਬੰਨੇ ਕੰਮ ਕਰਨਾ, ਆਪਾਂ ਆਪਣੇ ਆਪਣੀ ਬੀਐਸ ਜਾਂਦੀ ਨਾਲ।
ਹਾਂ, ਠੀਕ ਹੈ, ਠੀਕ ਹੈ। ਕਿੰਨਾ ਚਿਰ ਫਿਰ ਕੰਮ ਕਰਦੇ ਉੱਥੇ?
ਉੱਥੇ ਕੰਮ ਕਰਦੇ ਆ ਇਹ ਨੌ ਵਜੇ ਲੰਘਾਉਂਦੇ ਆ।
ਸਵੇਰੇ?
ਤੇ ਕੰਮ ਦੇ ਹਿਸਾਬ ਨਾਲ ਹੀ ਆ, ਹੁਣ ਕਣਕਾਂ ਕੁਣਕਾਂ ਭਰ ਕੇ ਆ ਜਾਂਦੇ ਆ।
ਠੀਕ ਹੈ, ਠੀਕ ਹੈ, ਵੀ ਉਹਨਾਂ ਦੇ ਬੰਦੇ ਨਾਲ ਜਾਣਗੇ।
ਜਦੋਂ ਜਦੋਂ ਜੋ ਕਣਕ ਵੱਢਣੀ ਹੈ, ਝੋਨਾ ਵੱਢਣਾ, ਫਿਰ ਕੋਲ ਖਲੋ ਕੇ ਪੰਜ ਵਜੇ ਛੇ ਵਜੇ ਤਾਈਂ ਵਢਾਉਂਦੇ ਉਹ।
ਠੀਕ ਹੈ। ਠੀਕ ਹੈ। ਤੇ ਇੱਕ ਨ- ਨਸ਼- ਨੌਸ਼ਹਿਰਾ ਡਾਲਾ ਪਿੰਡ ਆਈ ਹੈ ਕਿ?
ਇਹੋ ਹੀ ਆ।
ਇਹ ਹੀ ਨੌਸ਼ਹਿਰਾ ਡਾਲਾ, ਅੱਗੇ ਛੀਨਾ ਪਿੰਡ ਹੈ।
ਅੱਗੇ ਛੀਨੇ ਹਵੇਲੀਆਂ।
ਹ- ਅ- ਅੱਛਾ, ਹਵੇਲੀਆਂ।
ਹਵੇਲੀਆਂ ਤੋਂ ਗਾੜੀ ਛੀਨੇ।
ਠੀਕ ਹੈ, ਠੀਕ ਹੈ ਜੀ। ਤੇ ਇਹ ਫਿਰ ਮੰਨ ਲਓ ਵੀ ਉਹਨਾਂ ਦੀ ਪ- ਆਪਣੇ ਜਿਹੜੇ ਪਾਕਿਸਤਾਨ ਵਾਲੇ ਨੇ, ਉਹਨਾਂ ਦੀ ਪੈਲੀਆਂ ਕਿੱਥੋਂ, ਕਿਹੜਾ ਰੁੱਖ ਆ?
ਉਹ ਜਿਹੜੀ ਧੋੜੀ ਇੱਕ ਉਹਨਾਂ ਦੀ ਗੱਲ ਬਣੇ, ਫਿਰ ਆਪਣੀ ਪੈਲੀ।
ਅੱਛਾ, ਉਹ ਉਹ ਵੇਖੋ ਤੁਸੀਂ, ਉਹ ਵਾਲਾ ਹੀ ਹੈ।
ਹਾਂ, ਇਹ ਉਹਨਾਂ ਦੇ ਪੈਲੀ।
ਠੀਕ ਹੈ, ਠੀਕ ਹੈ ਜੀ।
ਉਹ ਗਾੜ ਦੀ ਆਪਣੀ।
ਠੀਕ ਹੈ। ਤੇ ਫਿਰ ਉਹਨਾਂ ਦੇ ਬੰਦੇ ਵੀ ਆਪਣੇ ਉਹਨਾਂ ਦੀ ਵੀ- ਉਹਨਾਂ ਦੀ ਮਿਲਟਰੀ ਵੀ ਨਾਲ ਹੀ ਹੁੰਦੀ?
ਉਹ ਨਾ ਨਾ, ਉਹਨਾਂ ਦੀ ਨਹੀਂ ਮਿਲਟਰੀ, ਆਪਣੀ ਮਿਲਟਰੀ ਗਾੜੀ ਖਲੋਂਦੀ ਆ।
ਉਹ ਨਹੀਂ, ਜਦੋਂ ਉਹ ਉਧਰੋਂ ਖੇਤੀ ਕਰਨ ਆਉਂਦੇ ਮੰਨ ਲਓ ਵੀ ਉਦੋਂ?
ਉਹਨਾਂ ਦੇ ਉਹਨਾਂ ਨੂੰ ਨਹੀਂ ਕੋਈ ਡਰ, ਆਪਾਂ ਨੂੰ ਡਰ ਆ, ਆਪਣੇ ਗਾੜੀ ਖਲੋਂਦੇ।
ਅੱਛਾ, ਆਪਣੇ ਗਾੜੀ ਖਲਾਉਂਦੇ ਆ।
ਆਪਣੇ ਗਾੜੀ ਖਲੋ ਕੇ ਕੰਮ ਕਰਦੇ ਨਾ, ਉਹਨਾਂ ਨਾਲ ਕੂਣਾ ਨਾ ਸਾਣਾ, ਕੋਈ ਗੱਲ ਨਹੀਂ ਕਰਦੇ।
ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਚਲੋ ਫਿਰ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਦੂਰੋਂ ਬੁਲਾਉਂਦੇ ਹੀ ਹੋਣੇ ਆ।
ਨਾ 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 ਨਾ।
ਹਾਂ।
ਨਹੀਂ ਜਾ ਕੇ ਉਹਨਾਂ ਨਾਲ।
ਅੱਛਾ।
ਕੂਕੇ ਜੇ ਜੇ- ਕੂਕੇ ਛਿੱਤਰਖਾਨੇ ਲਾ ਕੇ ਬੀਐਸ ਆ।
ਹਾਂ।
ਜਿਸ ਤਰ੍ਹਾਂ ਤੁਸੀਂ ਖਲੋਤੇ, ਇਸ ਤਰ੍ਹਾਂ ਬੀਐਸ ਕਰਨ ਕੰਮ ਕਰਾਉਣਾ।
ਠੀਕ ਹੈ, ਠੀਕ ਹੈ, ਚਲੋ।
ਉਹਨਾਂ ਉਹਨਾਂ ਹੀ ਕੋਣਾ ਨਾ, ਆਪਾਂ ਹੀ ਕੋਣਾ।
ਅੱਛਾ, ਬਸ ਆਪਦਾ ਕੰਮ ਨਾ ਕੰਮ ਮਤਲਬ ਆ। ਠੀਕ ਹੈ, ਠੀਕ ਹੈ ਜੀ, ਚਲੋ। ਤੇ ਇਹ ਤਰਨ ਤਾਰਨ ਤੱਕ ਇੱਦਾਂ ਹੀ ਜਾਣਾ ਵਾ?
ਨਹੀਂ ਨਹੀਂ, ਨਹੀਂ, ਖੇਮ ਕਰਨ।
ਤਾਰ। ਖੇਮ ਕਰਨ ਤੱਕ। ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਚਲੋ ਠੀਕ।